ਸਕਰੀਨ ਦੇ ਉੱਤੇ ਤੁਸੀਂ ਕੁਝ ਮਹਿਲਾਵਾਂ ਨੂੰ ਫਰਸ਼ ਦੇ ਉੱਤੇ ਲਿਟ ਕੇ ਰੋ ਰੋ ਕੇ ਬੇਕਾਬੂ ਹੁੰਦਿਆਂ ਨੂੰ ਦੇਖ ਰਹੇ ਹੋ। ਦਰਅਸਲ ਇਹਨਾਂ ਦੇ ਨੌਜਵਾਨ ਜਵਾਕਾਂ ਦੇ ਨਾਲ ਕਾਰ ਦੇ ਵਿੱਚ ਕੁਝ ਅਜਿਹਾ ਵਾਪਰ ਗਿਆ ਕਿ ਸੁਣ ਕੇ ਪਰਿਵਾਰ ਵਾਲੇ ਬੇਕਾਬੂ ਹੋ ਗਏ। ਜੀ ਹਾਂ, ਕਹਿ ਸਕਦੇ ਹਾਂ ਕਿ ਜਿਵੇਂ ਮੂਸੇਵਾਲੇ ਦੀ ਥਾਰ ਕਾਰ ਤੇ ਠਾਠਾ ਹੋਈ ਸੀ, ਉਸੇ ਤਰੀਕੇ ਦੇ ਨਾਲ ਆਹ ਸ਼ਹਿਰ ਦੇ ਵਿੱਚ ਵੀ ਉਸ ਵੇਲੇ ਗੋਲੀਆਂ ਚੱਲ ਪਈਆਂ ਜਦੋਂ ਹਮਲਾਵਰਾਂ ਨੇ ਵਰਨਾ ਕਾਰ ਦੇ ਉੱਤੇ ਠਾਠਾ ਕਰ ਦਿੱਤੀ। ਦੋ ਮੋਟਰਸਾਈਕਲ ਤੇ ਸਵਾਰ ਆਏ 6 ਹਮਲਾਵਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਉੱਥੇ ਹੀ ਪਰਿਵਾਰ ਦੇ ਮੈਂਬਰਾਂ ਨੇ ਘਟਨਾ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ।
ਉਹ ਬੰਦੇ ਕੌਣ ਸੀ ਜਿਨ੍ਹਾਂ ਗੋਲੀਆਂ ਕਿ ਡੈਥ ਹੋ ਗਈ ਹੈ?
ਪਤਾ ਨਹੀਂ ਅਣਪਛਾਤੇ ਬੰਦੇ, ਪਤਾ ਹਾਂਜੀ।
ਕਿਹਦੀ ਡੈਥ ਕਿਹਦੀ ਹੋਈ ਹੈ?
ਡੈਥ ਹਜੇ ਕੋਈ ਪਤਾ ਨਹੀਂ, ਅੰਦਰ ਮੈਂ ਰਹਿਣਾ।
ਪਤਾ ਨਹੀਂ ਲੱਗਿਆ ਹਾਲੇ।
ਹਾਂਜੀ, ਪਤਾ ਨਹੀਂ।
ਕਿੰਨਿਆਂ ਨੂੰ ਗੋਲੀਆਂ ਲੱਗੀਆਂ?
ਦੋ ਮੁੰਡੇ ਕਹਿੰਦੇ ਮਰ ਗਏ ਆ ਜੀ।
ਦੋ ਮੁੰਡੇ?
ਹਾਂਜੀ, ਦੋ ਮਰ ਗਏ, ਤਿੰਨ ਮਰ ਗਏ। ਕੁੜੀ ਵੀ ਮਰ ਗਈ, ਇੱਕ ਉੱਥੇ ਲਾਸ਼ ਉੱਥੇ ਪਈ ਹੈ।
ਦੋ ਮੁੰਡੇ, ਇੱਕ ਕੁੜੀ ਮਰ ਗਏ।
ਹਾਂਜੀ।
ਗੋਲੀ ਕਿਹੜੀ ਥਾਂ ਤੇ ਚੱਲੀ?
ਇਹ ਆਪਣੀ ਗੁਰਦੁਆਰਾ ਸਾਰਾ ਗੜੀ ਦਾ।
ਕੀ ਕਾਰਨ ਕੀ ਸੀਗਾ?
ਕਾਰਨ ਕੀ ਪਤਾ ਨਹੀਂ ਹੈ, ਕੋਈ ਪਤਾ ਨਹੀਂ ਹੈ। ਤਿੰਨ ਦੀ ਡੈਥ, ਕੁੜੀ ਦੀ ਡੈਥ ਹੋ ਗਈ ਮੌਕੇ ਤੇ, ਦੋ ਜਣੇ ਦੀ ਡੈਥ ਮੌਕੇ, ਤਿੰਨ ਜਣੇ ਦੀ ਮੌਕੇ ਤੇ ਹੋ ਗਈ।
ਤੁਹਾਡੇ ਕੀ ਲੱਗਦੇ ਸੀ ਭਾਜੀ?
ਬਸ ਮੇਰੇ ਫਰੈਂਡ ਹੀ ਸੀ ਭਾਈ, ਮੈਂ ਮੌਕੇ ਤੇ ਸੀ।
ਪਤਾ ਲੱਗਿਆ ਕੋਈ ਚਲਾਉਣ ਵਾਲੇ ਹੈਗੇ ਕੌਣ ਸੀਗੇ?
ਪਤਾ ਨਹੀਂ ਭਾਈ, ਇੰਨਾ ਪਤਾ ਨੌ ਜਣੇ ਗਏ ਸੀ, ਵਹੀਕਲਾਂ ਤੇ ਸੀ।
ਟੋਟਲ ਕਿੰਨੀਆਂ ਗੋਲੀਆਂ ਫਾਇਰ ਹੋਈਆਂ?
ਬਹੁਤ ਬਹੁਤ ਜ਼ਿਆਦਾ ਭਾਈ, ਬਹੁਤ ਜ਼ਿਆਦਾ ਗੋਲੀਆਂ ਸੀ।
ਕਿੰਨੇ ਜਣੇ ਲੋਕ, ਕਿੰਨੇ ਜਣੇ ਸੀ?
ਉਹ ਨੌ ਜਣੇ ਸੀ ਵਹੀਕਲਾਂ ਤੇ।
ਕਾਹਤੇ ਆਏ ਸੀ?
ਵਰਨਾ ਕਾਰ ਦੇ ਵਿੱਚ 5 ਲੋਕ ਸਵਾਰ ਸੀ, ਜਿਨ੍ਹਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। 20 ਤੋਂ ਜ਼ਿਆਦਾ ਰਾਊਂਡ ਫਾਇਰ ਕੀਤੇ ਗਏ ਨੇ, ਜਿਸ ਦੇ ਵਿੱਚ 4 ਜਾਣੇ ਜ਼ਖਮੀ ਹੋ ਗਏ ਨੇ। ਉੱਥੇ ਹੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਅਧਿਕਾਰੀ ਨੇ ਮੌਤ ਹੋਣ ਦੀ ਪੁਸ਼ਟੀ ਨਹੀਂ ਕੀਤੀ।
ਗੋਲੀਬਾਰੀ ਕੀਤੀ ਗਈ ਹੈ। ਜਿੰਨੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਜੀ।
ਸਰ, ਮੌਤ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਮਹਿਲਾ ਤੇ ਔਰ ਵੀ ਮੌਤ ਵੀ ਹੋਈ ਹੈ।
ਹਜੇ ਕਨਫਰਮ ਨਹੀਂ ਕਰ ਸਕਦੇ, ਅਜੇ ਹਸਪਤਾਲ ਲੈ ਕੇ ਗਏ ਆ ਸਾਰੇ ਜ਼ਖਮੀ ਜਿੰਨੇ ਗੱਡੀ ਵਿੱਚ ਮੌਜੂਦ ਸਨ ਉਹਨਾਂ ਨੂੰ, ਉਸ ਤੋਂ ਬਾਅਦ ਤੁਹਾਨੂੰ ਕਨਫਰਮ ਕਰਕੇ ਕੁਝ ਦੱਸ ਸਕਦੇ
ਸਰ, ਕਿੰਨੇ ਗੱਡੀ ਜਿਹੜੀ ਹੈ ਪੂਰੀ ਤਰ੍ਹਾਂ ਦੀ ਚਕਨਾਚੂਰ ਹੋ ਚੁੱਕੀ ਹੈ, ਗੋਲੀਆਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਸਰ, ਗੋਲੀ ਦੇ
ਕੀ ਪੂਰਾ ਕੀ ਹਾਦਸਾ ਹੋਇਆ ਸਰ, ਇੱਕ ਵਾਰੀ ਰਿਪੀਟ ਕਰ ਦਿਓ।
ਹਾਂ। ਕਾਫੀ ਖੋਲ ਅਜੇ ਬਰਾਮਦ ਹੋਏ ਨੇ, ਉਹਨਾਂ ਦੀ ਗਿਣਤੀ ਕਰ ਰਹੇ ਹਾਂ ਕਿੰਨੇ ਖੋਲ ਇੱਥੋਂ ਬਰਾਮਦ ਹੋਏ ਨੇ।
ਕੀ ਹਾਦਸਾ ਕੀ ਹੋਇਆ ਸਰ ਪੂਰਾ?
ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸਕਦੇ ਜੀ ਹਜੇ ਤੱਕ, ਕਿਉਂਕਿ ਜੋ ਜ਼ਖਮੀ ਨੇ ਉਹਨਾਂ ਤੋਂ ਵੀ, ਉਹਨਾਂ ਨਾਲ ਵੀ ਹਜੇ ਗੱਲਬਾਤ ਨਹੀਂ ਹੋ ਪਾਈ। ਉਹਨਾਂ ਸਾਰਿਆਂ ਨੂੰ ਇੰਸਟੈਂਟਲੀ ਜਿੰਨੇ ਸਿਵਲੀਅਨ ਸੀ ਆਸ-ਪਾਸ ਹਸਪਤਾਲ ਲੈ ਕੇ ਗਏ ਨੇ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਕਨਫਰਮ ਕਰਕੇ ਦੱਸ ਸਕਦੇ ਹਾਂ ਵੀ ਇਹ ਕੀ ਮਾਮਲਾ ਹੈ ਜੀ।
ਸਰ, ਜਾਂਚ ਪੂਰੀ ਚੱਲ ਰਹੀ ਹੈ ਸਰ?
ਬਿਲਕੁਲ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਆ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ। ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਲੋਕਾਂ ਨੂੰ ਗੋਲੀ ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ। ਧੰਨਵਾਦ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ, ਜਿਹੜਾ ਹੈਗਾ ਵਿਕਟਿਮ ਉਸ ਤੋਂ ਪਹਿਲੇ ਵੀ 302 ਦੇ ਵੀ ਪਰਚੇ ਹੈ। 302 ਦੇ ਪਰਚੇ ਪੁਰਾਣੇ।
ਤੇ ਗੋਲੀ ਚੱਲੀ ਕਿੱਥੇ ਸਰ? ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ ਫਿਰੋਜ਼ਪੁਰ।
ਓਕੇ ਜੀ, ਓਕੇ ਓਕੇ।
ਫਿਲਹਾਲ ਇਸ ਘਟਨਾ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਆਖਰਕਾਰ ਕਿਸ ਗੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਹੀ ਦੱਸਿਆ ਜਾਵੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।